ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ ਅਠਾਈ ਜੁਲਾਈ ਰਾਤ ਵੇਲੇ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਜਿਵੇਂ ਆਪਾਂ ਨੂੰ ਉਮੀਦ ਸੀਗੀ ਕਿ ਤੁਸੀਂ ਸੁਣਿਆ ਹੋਵੇਗਾ ਕਿ ਅੱਜ ਤੋਂ ਮੀਂਹਾਂ ਦੀ ਸ਼ੁਰੂਆਤ ਹੋਵੇਗੀ, ਪਰ ਖਾਸ ਕਿਸੇ ਵੀ ਇਲਾਕੇ ਦੇ ਵਿੱਚ ਦਿਨ ਵੇਲੇ ਤੱਕ ਵੱਡੇ ਪੱਧਰ ਤੇ ਮੀਂਹ ਨਹੀਂ ਪਿਆ। ਟੁੱਟਵੇਂ ਤੌਰ ਤੇ ਛਰਾਟੇ ਜ਼ਰੂਰ ਲੱਗ ਰਹੇ ਹਨ, ਜਿਵੇਂ ਬਰਨਾਲੇ ਦੇ ਕੁਝ ਕੁ ਇਲਾਕੇ ਕਹਿ ਸਕਦੇ ਹਾਂ, ਮਲੇਰਕੋਟਲੇ ਦੇ ਥੋੜ੍ਹੇ ਜਿਹੇ ਬਹੁਤੇ ਇਲਾਕਿਆਂ ਦੇ ਵਿੱਚ ਮੀਂਹ ਪਿਆ, ਮੋਗਾ, ਜਗਰਾਵਾਂ ਸਾਈਡ ਥੋੜ੍ਹੇ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਪਿਆ, ਹੁਸ਼ਿਆਰਪੁਰ ਦੇ ਕੁਝ ਕੁ ਇਲਾਕਿਆਂ ਦੇ ਵਿੱਚ ਮੀਂਹ ਪਿਆ, ਉਸੇ ਤਰ੍ਹਾਂ ਹੀ ਬਠਿੰਡੇ ਦੇ ਆਸ-ਪਾਸ ਮੀਂਹ ਪਿਆ ਜਾਂ ਲੁਧਿਆਣੇ ਦੇ ਆਸ-ਪਾਸ ਟੁੱਟਵੇਂ ਜਿਹੇ ਛਰਾਟੇ ਲੱਗ ਰਹੇ ਹਨ। ਸਾਰੇ ਪੰਜਾਬ ਨੂੰ ਕਵਰ ਕਰਨ ਵਾਲਾ ਮੀਂਹ ਨਹੀਂ ਪੈ ਰਿਹਾ। ਹੋ ਸਕਦਾ ਕਿ ਅਗਲੇ ਦੋ ਤੋਂ ਚਾਰ ਘੰਟਿਆਂ ਦੇ ਵਿੱਚ ਤਰਨ ਤਾਰਨ, ਅੰਮ੍ਰਿਤਸਰ, ਆਪਣਾ ਫਿਰੋਜ਼ਪੁਰ, ਯਾਨੀ ਕਿ ਲਹਿੰਦੇ ਵਾਲੇ ਪਾਸਿਓਂ ਥੋੜ੍ਹੇ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਦਾਖਲ ਹੋ ਸਕਦਾ ਹੈ। ਮਾਨਸੂਨ ਦੇ ਵਿੱਚ ਅੰਦਾਜ਼ੇ ਲਗਾਏ ਜਾਂਦੇ ਹਨ ਕਿ ਮੀਂਹ ਪਵੇਗਾ ਇਸ ਤਰੀਕ ਤੋਂ, ਪਰ ਹੋ ਰਿਹਾ ਇਸ ਵਾਰ ਉਲਟ। ਮੀਂਹ ਤਕਰੀਬਨ ਕਿਸੇ ਵੀ ਖੇਤਰ ਦੇ ਵਿੱਚ ਨਾ ਪੰਜਾਬ ਦੇ ਵਿੱਚ ਖੁੱਲ੍ਹ ਕੇ ਪੈ ਰਹੇ ਹਨ, ਨਾ ਹਿਮਾਚਲ ਵਿੱਚ, ਨਾ ਹੀ ਹਰਿਆਣੇ ਦੇ ਵਿੱਚ ਵੀ ਇੰਨੇ ਵੱਡੇ ਪੱਧਰ ਤੇ ਮੀਂਹ ਨਹੀਂ ਪਏ। ਸੋ ਜਿਹੜੇ ਅੱਜ ਦਾ ਮੀਂਹ ਦੱਸਦੇ ਸਨ ਕਿ ਅਠਾਈ ਤਰੀਕ ਤੋਂ ਹੋਵੇਗਾ, ਉਹ ਹੁਣ ਅੰਦਾਜ਼ਾ ਇਹ ਹੈ ਕਿ ਉਨੱਤੀ ਦੀ ਰਾਤ ਜਾਂ ਤੀਹ ਤਰੀਕ ਤੋਂ ਪੰਜਾਬ ਦੇ ਵਿੱਚ ਦੋ ਜਾਂ ਤਿੰਨ ਵਾਰੀ ਜਾਂ ਇੱਕ ਜਾਂ ਦੋ ਵਾਰੀ ਹੀ ਵਧੀਆ ਮੀਂਹ ਪੈਣ ਦੀ ਸੰਭਾਵਨਾ ਬਣ ਰਹੀ ਹੈ। ਸੋ ਮਾਨਸੂਨ ਦੇ ਵਿੱਚ ਸਥਿਤੀਆਂ ਲਗਾਤਾਰ ਬਦਲ ਰਹੀਆਂ ਹਨ। ਉਮੀਦ ਅੱਜ ਸੀਗੀ ਕਿ ਮੀਂਹ ਪਵੇਗਾ, ਪਰ ਹੁਣ ਇਹ ਫਿਰ ਅੱਗੇ ਵੱਲ ਨੂੰ ਜਾਂਦੀ ਹੋਈ ਦਿਖਾਈ ਦੇ ਰਹੀ ਹੈ ਤੇ ਟੁੱਟਵੇਂ ਤੌਰ ਤੇ ਛਰਾਟੇ ਗਰਮੀ ਤੇ ਹੁਮਸ ਦੇ ਨਾਲ ਵੱਖ-ਵੱਖ ਖੇਤਰਾਂ ਦੇ ਵਿੱਚ ਇਸੇ ਤਰ੍ਹਾਂ ਹੀ ਲੱਗਦੇ ਰਹਿਣਗੇ, ਕਦੇ ਕਿਸੇ ਜ਼ਿਲ੍ਹੇ ਵਿੱਚ ਜਾਂ ਕਦੇ ਕਿਸੇ ਵਿੱਚ।